ਹਰ ਸਾਲ delhi ਫਤਿਹ ਦਿਵਸ ਜਿਹੜਾ ਹੈ, ਉਹ ਮਨਾਇਆ ਜਾਂਦਾ ਹੈ ਲਾਲ ਕਿਲੇ ਦੇ ਮੈਦਾਨ ਦੇ ਵਿੱਚ, ਜਿੱਥੇ ਆਪਣਾ ਗੌਰਵਮਈ ਇਤਿਹਾਸ ਨੂੰ ਆਪਣੀ ਸੰਗਤਾਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਜਾਂਦਾ ਹੈ। ਔਰ ਇਸ ਸਾਲ ਵੀ 27 ਔਰ 28 ਅਪ੍ਰੈਲ ਨੂੰ ਇਹ ਫਤਿਹ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਹਿਲੇ ਦਿਨ ਕੀਰਤਨ ਦਰਬਾਰ ਸਜਾਏ ਜਾਣਗੇ ਔਰ ਦੂਸਰੇ ਦਿਨ ਜਰਨੈਲੀ ਮਾਰਚ ਹੋਏਗੀ। ਉੱਥੇ ਗੱਤਕੇ ਦੀ ਪਰਫਾਰਮੈਂਸਸ ਹੋਣਗੀਆਂ, ਢਾਡੀ ਵਾਰਾਂ ਗਾਈਆਂ ਜਾਣਗੀਆਂ ਔਰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਜਿਹੜਾ ਸਾਡਾ ਬਹੁਤ ਵੱਡਾ ਇੱਕ ਸਰਮਾਇਆ ਕੌਮ ਦਾ, ਉਹਨਾਂ ਸਕੂਲਾਂ ਦੇ ਬੱਚਿਆਂ ਵੱਲੋਂ ਪਰਫਾਰਮੈਂਸਸ ਕਰਕੇ ਆਪਣੇ ਕੌਮ ਦੇ ਬਾਰੇ ਦੱਸਿਆ ਜਾਏਗਾ ਔਰ ਨਾਲ ਆਪਣੇ ਗੁਰੂ ਇਤਿਹਾਸ ਦੇ ਬਾਰੇ ਦੱਸਿਆ ਜਾਏਗਾ। ਇਹ ਸਾਰੀਆਂ ਪਰਫਾਰਮੈਂਸਸ 2 ਦਿਨ ਦੇ ਪ੍ਰੋਗਰਾਮ ਦੇ ਵਿੱਚ ਹੋਣਗੀਆਂ ਔਰ ਇਹਨਾਂ ਦੇ ਵਿੱਚ ਜਿੱਥੇ ਸੰਤ ਸਮਾਜ, ਵੱਡੇ ਵੱਡੇ ਨਿਹੰਗ ਸਿੰਘ ਜਥੇਬੰਦੀਆਂ ਪਾਰਟਿਸਿਪੇਟ ਕਰ ਰਹੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਔਰ ਤਿੰਨੋਂ ਜਥੇਦਾਰਾਂ ਸਾਹਿਬ ਨੂੰ punjab ਤੋਂ ਬੁਲਾਇਆ ਜਾ ਰਿਹਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹਦੇ ਲਈ ਸੱਦਾ ਦਿੱਤਾ ਗਿਆ।
लेकिन क्या कार्यक्रम रहने वाला है? 2 दिन का कार्यक्रम है, क्या ढाडी जत्थे आ रहे हैं, किस तरीके से क्या रूपरेखा रहेगा?
ਮੈਂ ਦੱਸਿਆ ਕਿ ਪਹਿਲੇ ਦਿਨ ਕੀਰਤਨ ਦਰਬਾਰ ਹੋਏਗਾ ਔਰ ਉਹ ਸ਼ਾਮੀ 6 ਵਜੇ ਤੋਂ ਲੈ ਕੇ ਰਾਤੀ 11:30, 12 ਵਜੇ ਤੱਕ ਪ੍ਰੋਗਰਾਮ ਚੱਲਣਾ ਹੈ। ਔਰ ਦੂਸਰੇ ਦਿਨ ਜਿੱਥੇ ਜਰਨੈਲੀ ਮਾਰਚ ਜਿਹੜਾ ਹਨੂਮਾਨ ਮੰਦਿਰ ਹੈਗਾ, ਉੱਥੋਂ ਲੈ ਕੇ ਲਾਲ ਕਿਲੇ ਤੱਕ ਉਸੇ ਸ਼ਾਨੋ ਸ਼ੌਕਤ ਦੇ ਨਾਲ, ਜਿਸ ਵਕਤ ਸਾਡੇ ਜਰਨੈਲਾਂ ਨੇ delhi ਫਤਿਹ ਕੀਤੀ ਸੀ, ਉਸੇ ਤਰੀਕੇ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਔਰ ਉੱਥੇ ਪਹੁੰਚਣਗੇ ਔਰ ਉੱਥੇ ਫਿਰ ਢਾਡੀ ਵਾਰਾਂ ਦਾ ਪ੍ਰਸੰਗ ਹੋਣਗੇ, ਗੱਤਕੇ ਦੇ ਜੌਹਰ ਦਿਖਾਏ ਜਾਣਗੇ ਔਰ ਨਾਲ ਸਾਡੇ ਸਕੂਲਾਂ ਦੇ ਬੱਚਿਆਂ ਵੱਲੋਂ ਪਰਫਾਰਮੈਂਸਸ ਕੀਤੀਆਂ ਜਾਣਗੀਆਂ। ਇਹ ਸਾਰੇ ਪ੍ਰੋਗਰਾਮ ਜਿਹੜੇ ਨੇ, ਕੌਮ ਨੂੰ ਆਪਣਾ ਇਤਿਹਾਸ ਦੱਸਦੇ ਵਾਸਤੇ ਕੀਤੇ ਜਾਣਗੇ ਔਰ ਕੌਮ ਦੇ ਜਿਹੜੇ ਸੁਨਹਿਰੀ ਜਿੱਦਾਂ ਸ਼ਸਤਰ ਨੇ ਮਹਾਰਾਜ ਦੇ ਦੱਸੇ ਹੋਏ, ਜਿਹੜੀਆਂ ਜੰਗਾਂ ਜੁੱਧਾਂ ਦੇ ਵਿੱਚ ਸ਼ਸਤਰ ਯੂਜ਼ ਹੋਏ ਸੀ, ਉਹਨਾਂ ਦੇ ਵੀ ਦਰਸ਼ਨ ਸੰਗਤਾਂ ਨੂੰ ਕਰਾਏ ਜਾਣਗੇ।
इनॉग्रेट किया जा रहा है, किस तरीके का हॉस्पिटल बनाया गया?
5 ਮਈ ਨੂੰ ਗੁਰਦੁਆਰਾ ਬਾਲਾ ਸਾਹਿਬ ਵਿਖੇ ਗੁਰੂ ਹਰਕ੍ਰਿਸ਼ਨ ਹਸਪੀਟਲ ਦਾ ਜਿਹੜਾ ਹੈ, ਉਹ ਆਰੰਭ ਹੋਣ ਜਾ ਰਿਹਾ ਹੈ ਨਵਾਂ ਫੇਸ। ਉਸ ਨਿਊ ਫੇਜ਼ ਦੇ ਵਿੱਚ ਜਿੱਥੇ OPD, IPD ਔਰ ਨਾਲ ਜਿਹੜੇ ਸਾਰੇ ਸਪੈਸ਼ਲਿਸਟ, ਚਾਹੇ ਉਹ ਨੈਫਰੋਲੋਜਿਸਟ ਦੇ ਹੋਣ, ਚਾਹੇ ਆਰਥੋਪੈਡਿਕ ਹੋਣ, ਚਾਹੇ ਕਾਰਡੀਓਲੋਜਿਸਟ ਹੋਣ, ਚਾਹੇ ਨਿਊਰੋ ਦੇ ਹੋਣ, ਇਹ ਸਾਰਿਆਂ ਨੂੰ ਉੱਥੇ ਉਹਨਾਂ ਦਾ OPD ਸ਼ੁਰੂ ਹੋਏਗਾ। ਔਰ ਇਹਦੀ ਸਭ ਤੋਂ ਵੱਡੀ ਗੱਲ ਹੈ ਕਿ ਇਹ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾਏਗਾ। ਇਹ OPD, ਉਹਦੇ ਵਿੱਚ ਭਾਵੇਂ ਜਿਹੜਾ ਮਰਜ਼ੀ ਬੰਦਾ ਆਏ, ਮਗਰ ਉਹਦੇ ਕੋਲੋਂ ਕੋਈ ਫੀਸ ਚਾਰਜੇਸ ਨਹੀਂ ਕੀਤੀ ਜਾਏਗੀ। ਉਹਦਾ ਟ੍ਰੀਟਮੈਂਟ ਅੱਗੇ ਵਧੇਗਾ, ਉਹਦੇ ਟ੍ਰੀਟਮੈਂਟ ਲਈ ਕੋਈ ਦਵਾਈਆਂ ਦੀ ਲੋੜ ਹੈ, ਇਹ ਸਾਰੀਆਂ ਚੈਰੀਟੇਬਲ ਰੇਟਸ ਦੇ ਉੱਤੇ ਉੱਤੇ ਕੰਮ ਕੀਤਾ ਜਾਏਗਾ। ਸੋ ਇਹਦੇ ਉੱਤੇ ਵਰਕਿੰਗ ਕੀਤੀ ਜਾ ਰਹੀ ਹੈ। ਸਾਡੇ ਹਸਪੀਟਲ ਦੇ ਚੇਅਰਮੈਨ ਸਰਦਾਰ ਗੁਰਦੇਵ ਸਿੰਘ ਜੀ, ਮੈਡੀਕਲ ਦੇ ਨਾਲ ਜਿਹੜੇ ਦਵਾਈਆਂ ਨੂੰ ਦੇਖ ਰਹੇ ਨੇ ਸਰਦਾਰ ਭੁਪਿੰਦਰ ਸਿੰਘ ਜੀ, ਸਮੁੱਚੀ ਟੀਮ ਜਿਹੜੀ ਹੈ ਉਹ ਇਹਦੇ ਉੱਤੇ ਲੱਗੀ ਹੋਈ ਹੈ ਔਰ ਵਰਕਿੰਗ ਕਰਕੇ ਇਹਦੇ ਮਿਨੀਮਾਈਜ਼ ਰੇਟਾਂ ਦੇ ਨਾਲ ਸੰਗਤਾਂ ਨੂੰ ਇਹਦਾ ਫਾਇਦਾ ਪਹੁੰਚਾਉਣਗੇ।
ਦੇਖੋ, delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ delhi ਫਤਿਹ ਦਿਵਸ 27 ਤੇ 28 ਤਰੀਕ ਨੂੰ ਅਪ੍ਰੈਲ ਨੂੰ ਮਨਾਇਆ ਜਾ ਰਿਹਾ, ਜਿਸ ਵਿੱਚ ਸੰਤ ਸਮਾਜ ਨੂੰ ਸੱਦਾ ਦਿੱਤਾ ਜਾ ਰਿਹਾ, ਸਾਰੇ ਮਹਾਂਪੁਰਸ਼ ਕਾਰ ਸੇਵਾ ਵਾਲੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਔਰ ਸਾਰੇ ਤਖਤਾਂ ਦੇ ਜਥੇਦਾਰ ਸਾਹਿਬ, ਉਹਨਾਂ ਨੂੰ ਸੱਦਾ ਪੱਤਰ ਭੇਜਿਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਅਹੁਦੇਦਾਰਾਂ ਨੂੰ ਭੇਜਿਆ ਜਾ ਰਿਹਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਕਿਉਂਕਿ ਪੰਥ ਦਾ ਸਾਂਝਾ ਪ੍ਰੋਗਰਾਮ ਹੈ ਔਰ delhi, ਨਾ ਕੇਵਲ delhi ਬਲਕਿ ਮੈਂ ਸਮਝਦਾ ਕਿ ਦੇਸ਼ ਦੇ ਕਈ ਕੋਨਿਆਂ ਤੋਂ ਸੰਗਤ ਜਿਹੜੀ ਆ ਚੱਲ ਕੇ ਆਉਂਦੀ ਆ। ਹਰ ਸਾਲ ਵੱਡੀ ਗਿਣਤੀ ਦੇ ਵਿੱਚ ਇਕੱਠ ਹੁੰਦਾ ਹੈ ਔਰ ਜੋ ਇਤਿਹਾਸ ਹੈ, ਇਤਿਹਾਸ ਦੀ ਜਾਣਕਾਰੀ ਲੈਣ ਲਈ ਔਰ ਜੋ ਮਹਾਨ ਕੀਰਤਨ ਦਰਬਾਰ ਹੁੰਦਾ ਹੈ, ਉਸ ਦਾ ਆਨੰਦ ਮਾਣਨ ਲਈ ਸੰਗਤਾਂ ਜਿਹੜੀਆਂ ਉਹ ਪਹੁੰਚਦੀਆਂ ਹੈ। ਔਰ ਇਹ ਬੜਾ ਵੱਡਾ ਪ੍ਰੋਗਰਾਮ 2 ਦਿਨ ਹੋਏਗਾ, ਜਿਹਦੇ ਵਿੱਚ ਪਹਿਲੇ ਦਿਨ ਕੀਰਤਨ ਦਰਬਾਰ ਹੈ ਔਰ ਦੂਸਰੇ ਦਿਨ ਜਿੱਥੇ ਨਿਹੰਗ ਸਿੰਘਾਂ ਵੱਲੋਂ ਜਰਨੈਲੀ ਮਾਰਚ ਹੋਣਾ ਹੈ, ਉਹਦੇ ਨਾਲ ਨਾਲ ਬਹੁਤ ਸਾਰੇ ਪ੍ਰੋਗਰਾਮ ਇਤਿਹਾਸ ਦੇ ਸੰਬੰਧੀ ਸਟੇਜ ਦੇ ਉੱਤੇ ਸਟੇਜ ਸ਼ੋਅ ਦੇ ਰੂਪ ਦੇ ਵਿੱਚ ਕੀਤੇ ਜਾਣਗੇ ਔਰ ਇਹ ਬਹੁਤ ਜਾਣਕਾਰੀ ਭਰਪੂਰ ਜਿਹੜਾ ਪ੍ਰੋਗਰਾਮ ਹੋਏਗਾ।
संगत के लिए क्या व्यवस्था delhi कमेटी कर रही है अगर संगत बाहर से आती है तो?
ਜਿਹੜੀ ਸੰਗਤ ਬਾਹਰੋਂ ਆਣਗੇ, ਉਹਨਾਂ ਸੰਗਤਾਂ ਦੀ ਰਿਹਾਇਸ਼ ਦਾ, ਉਹਨਾਂ ਦੇ ਖਾਣ ਪੀਣ ਦਾ, ਲੰਗਰ ਦਾ ਸਾਰਾ ਪ੍ਰਬੰਧ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਕਰਦੀ ਹੈ ਲੋੜ ਅਨੁਸਾਰ। ਔਰ ਬਾਕੀ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਆਉਣੀਆਂ, ਉਹਨਾਂ ਦਾ ਵੀ ਰਹਿਣ ਦਾ ਅਰੇਂਜਮੈਂਟ, ਉਹਨਾਂ ਦੇ ਸਾਰੇ ਲੰਗਰ ਪਾਣੀ ਦਾ ਅਰੇਂਜਮੈਂਟ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ।
ਬਾਕੀ ਗੁਰਦੁਆਰਿਆਂ ਦੇ ਦਰਸ਼ਨ ਵੀ ਕਰਾਉਣ, ਬਾਕੀ ਗੁਰਦੁਆਰਿਆਂ ਦੇ ਦਰਸ਼ਨ।
ਔਰ ਬਾਕੀ ਜਿਹੜੇ ਗੁਰਦੁਆਰਾ ਸਾਹਿਬ ਹੈ, ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਉਹਨਾਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਵੀ ਸੰਗਤ ਨੂੰ ਕਰਾਏ ਜਾਂਦੇ ਹਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।